ਪਿਛਲੇ ਦਿਨੋਂ ਨਾ ਜੀ 1.5 ਸਾਲ ਤੋਂ ਕੋਸ਼ਿਸ਼ ਚੱਲ ਰਹੀ ਸੀਗੀ ਕਿ astrology ਦੇ ਕੋਰਸ ਸ਼ੁਰੂ ਕੀਤੇ ਜਾਣ, ਤਾਂ ਇਹਦੀ ਤਿਆਰੀ ਤਕਰੀਬਨ ਤਕਰੀਬਨ 1.5 ਸਾਲ ਤੋਂ ਕਰ ਰਿਹਾ ਸੀ, ਜਾਂ ਮੈਂ ਤਾਂ ਇਹ ਸੋਚਦਾ ਬਈ ਇਹਦੀ ਤਿਆਰੀ ਮੈਂ ਪਿਛਲੇ 15 ਸਾਲ ਤੋਂ, 18 ਸਾਲ ਤੋਂ ਕਰ ਰਿਹਾ ਸੀ। ਮੈਂ ਜਿੰਨੀਆਂ ਜਗ੍ਹਾਵਾਂ ਦੇ ਉੱਤੇ, ਜਿੰਨੇ ਸਾਧਨਾਂ ਤੋਂ, ਜਿੰਨੀ ਕਾਲਜ ਤੋਂ, ਜਿੰਨੀ ਯੂਨੀਵਰਸਿਟੀ ਤੋਂ, ਜਿੰਨੀ ਗੁਰੂ ਜੀ ਤੋਂ, ਜਿੰਨੀ ਥਾਪਰ ਜੀ ਤੋਂ, ਜਿੱਥੋਂ ਜਿੱਥੋਂ ਐਜੂਕੇਸ਼ਨ ਦੀ, astrology ਦੀ ਜਿੰਨੀ ਐਜੂਕੇਸ਼ਨ ਲਈ ਹੈ, ਉਹਦਾ ਇੱਕ ਨਿਚੋੜ ਕੋਰਸ ਤਿਆਰ ਕੀਤਾ ਹੈ। ਮੇਰਾ ਜਿਹੜਾ ਵੇ astrology ਦਾ, ਜਿਹਦੇ 'ਚ ਮੈਂ ਇਹ ਦੱਸਦਾ ਕਿ ਕਿਸੇ ਵੀ ਪਲੈਨਟ ਨੂੰ ਨਹੀਂ ਚੇਂਜ ਕੀਤਾ ਜਾ ਸਕਦਾ, ਆਪਣੀ ਐਬਿਲਿਟੀਜ਼ ਤੇ ਆਪਣੇ ਨੁਕਸ ਨੂੰ ਸਮਝਿਆ ਜਾ ਸਕਦਾ astrology ਦੇ ਨਾਲ ਤੇ ਉਹਨੂੰ ਮੈਨੇਜ ਕਰਕੇ ਅਸੀਂ ਆਪਣੀ ਲਾਈਫ ਨੂੰ ਚੰਗਾ ਕਰ ਸਕਦੇ ਹਾਂ। ਯਾਨੀ ਕਿ ਮੈਂ ਬਹੁਤ ਖਿਲਾਫ ਹਾਂ ਕਿ ਆਪਾਂ ਪਰਮਾਤਮਾ ਦੇ ਹੁਕਮ ਨੂੰ ਬਦਲ ਸਕਦੇ ਹਾਂ, ਜਿਹੜਾ ਕਿ ਅੱਜਕੱਲ੍ਹ ਦੁਕਾਨਦਾਰੀ ਲਈ ਬਹੁਤ ਜ਼ਿਆਦਾ ਪ੍ਰਚਲਿਤ ਸਾਧਨ ਹੈ, ਨਗ ਪਾ ਲੈਣਾ ਜਾਂ ਕੁਝ ਹੋਰ। ਮੁੱਦੇ ਦੀ ਗੱਲ ਇਹ ਹੈ ਕਿ ਇਹ ਸਾਰੇ ਕੋਰਸ ਨੂੰ ਤਿਆਰ ਕੀਤਾ, ਉਸ ਤੋਂ ਬਾਅਦ ਅਸੀਂ ਇਹਨੂੰ ਲਾਂਚ ਕਰਨ ਦੀ ਤਿਆਰੀਆਂ 'ਚ ਲੱਗੇ 20 ਜੂਨ ਤੋਂ। ਆਪ ਜੀ ਦੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਇੰਟਰਸਟ ਸ਼ੋ ਕੀਤਾ, ਬਹੁਤ ਸਾਰੇ ਲੋਕਾਂ ਨੇ ਰਜਿਸਟ੍ਰੇਸ਼ਨ ਕਰਾ ਲਿਆ। ਮੈਨੂੰ ਲੱਗਦਾ ਹੈ ਜਿੰਨੇ ਕੁ ਕੁਐਰੀਜ਼ ਆਈ ਸੀ ਕਿ ਸਾਰੇ ਨੇ ਰਜਿਸਟ੍ਰੇਸ਼ਨ ਨਹੀਂ ਕਰਾਇਆ। ਹੋ ਸਕਦਾ ਹੈ ਕਿਸੇ ਨੂੰ ਟਾਈਮਿੰਗ ਦੇ ਕੁਝ ਇਸ਼ੂਜ਼ ਆ ਰਹੇ ਹੋਣ, ਹੋ ਸਕਦਾ ਹੈ ਕਿਸੇ ਨੂੰ Fees ਦਾ ਕੋਈ ਇਸ਼ੂ ਹੋਵੇ ਜਾਂ ਇਸ ਤੋਂ ਇਲਾਵਾ ਵੀ ਕੁਝ ਹੋਰ। ਮੈਂ ਸਾਰੇ ਸਵਾਲਾਂ ਦੇ ਜਵਾਬ ਦਿੰਦਾ। ਜਿੰਨਾ ਕੁ ਤੁਸੀਂ ਲਗਨ ਨਾਲ ਸਿੱਖਣਾ ਚਾਹੁੰਦੇ ਹੋ, ਯਕੀਨ ਜਾਣਿਓ ਮੇਰਾ ਮੋਟਿਵ ਹੀ ਹੁਣ ਇਹ ਹੈ ਕਿ ਮੈਂ astrology ਦੀ ਜਿਹੜੀ ਪੋਜ਼ਿਟਿਵਿਟੀ ਹੈ, ਬਿਨਾਂ ਪਖੰਡ, ਅਡੰਬਰ ਤੇ ਕਰਮਕਾਂਡ ਦੇ ਲੋਕਾਂ ਤੱਕ ਉਹਨੂੰ ਪਹੁੰਚਾ ਸਕਾਂ, ਉਹ ਇਹ ਦੱਸ ਸਕਾਂ ਕਿ ਰਾਈਟ astrology ਕੀ ਹੈ ਤੇ ਕੀ ਇਹਦੇ 'ਚ ਪਖੰਡ ਹੈ। ਜਿੰਨਾ ਤੁਹਾਡਾ ਸਿੱਖਣ 'ਚ ਇੰਟਰਸਟ ਹੈ, ਉਸ ਤੋਂ ਕਿਤੇ ਵੱਧ ਮੇਰਾ ਇੰਟਰਸਟ ਹੈ ਕਿ ਮੈਂ ਤੁਹਾਡੇ ਤੱਕ ਉਹ ਚੀਜ਼ਾਂ ਪਹੁੰਚਾਵਾਂ, ਮੈਂ ਤੁਹਾਨੂੰ ਸਿਖਾ ਸਕਾਂ। ਇਹਦੇ 'ਚ ਕੋਈ ਵੀ ਚੀਜ਼ ਜੇ ਬੈਰੀਕੇਡ ਬਣ ਰਹੀ ਹੈ, ਪੈਸੇ, Time, Language, ਤਾਂ ਤੁਸੀਂ ਕਾਈਂਡਲੀ Team ਨਾਲ ਗੱਲ ਕਰੋ। ਇਹ ਜ਼ਰੂਰ ਹੈ ਕਿ ਮੇਰਾ ਮੰਨਣਾ ਹੈ ਕਿ ਫ੍ਰੀ 'ਚ ਨਹੀਂ ਸਿਖਾਉਣਾ ਚਾਹੀਦਾ। ਇਹ ਨਹੀਂ ਹੈ ਕਿ ਨਹੀਂ ਸਿਖਾਇਆ ਜਾ ਸਕਦਾ, ਉਹ ਐਥਿਕਸ ਨਹੀਂ ਹੈ, ਕਿਉਂਕਿ ਮੈਂ ਡਿਊਰਿੰਗ ਕੰਸਲਟੈਂਸੀ ਵੀ ਦੇਖਿਆ ਹੋਇਆ ਹੈ ਕਿ ਮੇਰੇ ਕੋਲ ਬਹੁਤ ਵੱਧ ਮਾਇਆ ਤੋਂ ਲੈ ਕੇ ਫ੍ਰੀ ਤੱਕ ਦੇ ਸਲੋਟਸ ਹੁੰਦੇ ਨੇ। ਫ੍ਰੀ ਕੰਸਲਟੈਂਸੀ ਵੀ ਪ੍ਰੋਵਾਈਡ ਕਰਦੇ ਆ ਲੋੜੀਂਦੇ ਲੋਕਾਂ ਨੂੰ, ਬਟ ਜਿਨ੍ਹਾਂ ਨੂੰ ਵੀ ਕੋਈ ਚੀਜ਼ ਫ੍ਰੀ 'ਚ ਅਵੇਲੇਬਲ ਹੁੰਦੀ ਹੈ, ਉਹ ਲੋਕ ਉਹਦੀ ਵੈਲਿਊ ਨਹੀਂ ਕਰਦੇ। ਸੀਰੀਅਸ ਲੋਕ ਜਿਨ੍ਹਾਂ ਨੇ ਫੋਨ ਦੇ ਉੱਤੇ, ਲੈਪਟਾਪ ਦੇ ਉੱਤੇ ਪੜ੍ਹਨਾ ਹੈ, ਤਾਂ ਉਹ ਛੋਟੀ ਜਿਹੀ Fees ਦਾ ਭੁਗਤਾਨ ਕਰ ਸਕਦੇ ਆ। ਮੇ ਬੀ ਪੋਸੀਬਲ ਜਿਹੜੀ Fees ਕਿਸੇ ਲਈ ਬਹੁਤ ਛੋਟੀ ਹੋਵੇ, ਉਹ ਕਿਸੇ ਲਈ ਬਹੁਤ ਬੜੀ ਵੀ ਹੋ ਸਕਦੀ ਹੈ। ਜਿਹੜਾ ਅਮਾਉਂਟ ਮੇਰੇ ਲਈ ਨਾ ਬਰਾਬਰ ਹੈ, ਮੈਂ ਸੋਚਦਾ ਹਾਂ ਤਾਂ ਕੋਈ ਵੀ ਦੇ ਸਕਦਾ, ਹੋ ਸਕਦਾ ਕਿਸੇ ਲਈ ਟਫ ਵੀ ਹੋਵੇ। ਬਟ ਜੇ ਤੁਸੀਂ ਇੱਕ ਸੀਰੀਅਸ ਕੈਂਡੀਡੇਟ ਹੋ, ਤਾਂ ਤੁਸੀਂ Fees ਬਾਰੇ ਵੀ Team ਨਾਲ ਡਿਸਕਸ ਕਰੋ। ਉਹ ਤੁਹਾਨੂੰ ਕੁਝ ਵਿਕਲਪ ਦੇ ਦੇਣਗੇ, ਆਪਸ਼ਨਸ ਦੇ ਦੇਣਗੇ, ਕੋਈ ਨਾ ਕੋਈ ਰਾਹ ਕੱਢ ਦੇਣਗੇ। ਬਟ ਮੈਂ ਚਾਹੁੰਦਾ ਕਿ ਇਹ ਸਾਰੀ astrology ਤੁਹਾਡੇ ਤੱਕ ਜ਼ਰੂਰ ਪਹੁੰਚੇ। ਮੈਂ ਆਪਣੀ ਚੰਗੀ astrologer ਦੀ ਬੜੀ Team ਤਿਆਰ ਕਰਾਂ, ਅਸੀਂ ਇਕੱਠੇ ਮਿਲ ਕੇ astrology ਦੀ ਪੋਜ਼ਿਟਿਵਿਟੀ ਦੁਨੀਆ ਦੇ ਹਰ ਇਨਸਾਨ ਤੱਕ ਪਹੁੰਚਾ ਸਕੀਏ। ਤਾਂ ਦੇਰ ਨਾ ਕਰਿਓ, 20 ਤਾਰੀਖ ਤੋਂ ਆਪਾਂ ਸ਼ੁਰੂ ਕਰਨਾ ਹੈ, ਤਾਂ ਕਾਈਂਡਲੀ ਤੁਸੀਂ Team ਨਾਲ Time ਤੋਂ ਪਹਿਲਾਂ ਕੰਟੈਕਟ ਕਰੋ ਤੇ ਆਪਣੀ ਗੱਲ ਖੁੱਲ੍ਹ ਕੇ ਉਹਨਾਂ ਨੂੰ ਸਮਝਾਓ, ਤੁਹਾਨੂੰ ਪੂਰਾ ਕੋਆਪਰੇਟ ਕਰਨਗੇ।